ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਗੁਰੂ ਘਰ ਦੇ ਵਿੱਚ ਇਹ ਆਵਾਜ਼ ਸੁਣਦੇ ਹਾਂ, ਜੋ ਆਪਾਂ ਪਹਿਲਾਂ ਜਾਪ ਕੀਤਾ ਹੈ ਵੀਡੀਓ ਦੀ ਆਰੰਭਤਾ ਤੋਂ ਪਹਿਲਾਂ, ਤੇ ਮਨ ਇੱਕੋ ਦਮ ਠਹਿਰ ਜਾਂਦਾ ਹੈ, ਕਿਉਂਕਿ ਇਹ ਸਿੱਖ ਪੰਥ ਦਾ ਮਹਾਮੰਤਰ ਹੈ, ਬੀਜ ਮੰਤਰ ਹੈ, ਮੂਲ ਮੰਤਰ ਹੈ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ 1430 ਅੰਗ ਨੇ, 1430 ਅੰਗਾਂ ਉੱਪਰ ਬੇਅੰਤ ਬਾਣੀ ਦਾ ਸਾਗਰ ਹੈ, ਪਰ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ, ਅਰਦਾਸ ਬੇਨਤੀ ਕਰਕੇ ਮੁੱਖ ਵਾਕ ਸਾਹਿਬ ਲੈ ਕੇ ਜਦੋਂ ਆਰੰਭਤਾ ਕਰਨ ਲੱਗਦੇ ਨੇ ਤਾਂ ਪਹਿਲਾਂ ਮੂਲ ਮੰਤਰ ਦੀ ਹੀ ਆਵਾਜ਼ ਆਉਂਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਮੂਲ ਮੰਤਰ ਹੈ, ਮੂਲ ਮੰਤਰ ਤੋਂ ਬਾਣੀ ਆਰੰਭ ਹੁੰਦੀ ਹੈ। ਤੇ ਪਿਆਰ ਵਾਲਿਓ, ਤੁਸੀਂ ਕਦੇ ਇਹ ਗੱਲ ਨੂੰ ਮਹਿਸੂਸ ਕਰਿਓ ਵੀ ਸਾਡੀ ਸਿੱਖ ਕੌਮ ਦੇ ਵਿੱਚ ਜਿੰਨੇ ਵੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਗਿਣਤੀ ਉਹਨਾਂ ਦੀ ਹੈ ਜਿਹੜੇ ਕੇਵਲ ਸਿਰਫ ਬਾਣੀ ਪੜ੍ਹਨ ਤੱਕ ਹੀ ਸੀਮਤ ਨੇ, ਨਿਤਨੇਮ ਵੀ ਕਰਦੇ ਨੇ, ਬਾਣੀ ਵੀ ਪੜ੍ਹਦੇ ਨੇ, ਪਰ ਉਹ ਸ਼ਬਦ ਦੇ ਅਭਿਆਸ ਤੋਂ ਕੋਰੇ ਨੇ। ਇਸ ਪਾਸੇ ਵੱਲ ਨੂੰ ਉਹ ਹਲੇ ਤੁਰੇ ਨਹੀਂ, ਚਾਹੇ ਉਹ ਗੁਰਮੰਤਰ ਦਾ ਅਭਿਆਸ ਹੈ, ਚਾਹੇ ਉਹ ਮੂਲ ਮੰਤਰ ਸਾਹਿਬ ਦਾ ਅਭਿਆਸ ਹੈ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸਿੱਖ ਦੀ ਰਹਿਤ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਜੀ ਹੁਕਮ ਕਰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠੇ ਤੇ ਉੱਠ ਕੇ ਚੌਂਕੜਾ ਮਾਰ ਕੇ ਸਭ ਤੋਂ ਪਹਿਲਾਂ ਸਿਮਰਨ ਕਰੇ।
ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰੇ, ਮੂਲ ਮੰਤਰ ਦਾ ਅਭਿਆਸ ਕਰੇ, ਬੜੇ ਸਹਿਜੇ ਸਹਿਜੇ, ਚਾਹੇ 15 ਮਿੰਟ 10 ਮਿੰਟ ਹੀ ਲਾਵੇ, ਪਰ ਬੜੇ ਸਹਿਜੇ ਸਹਿਜੇ ਆਨੰਦ ਦੇ ਨਾਲ ਜਿਤਨਾ ਚਿਰ ਵੀ ਕਰ ਸਕਦਾ। ਉਸ ਤੋਂ ਬਾਅਦ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਫਿਰ ਉਸ ਤੋਂ ਬਾਅਦ ਨਿਤਨੇਮ ਕਰੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਫਿਰ ਆਪਣੇ ਕੰਮਕਾਰ ਕਰਦਿਆਂ ਬਹਿੰਦਿਆਂ ਉੱਠਦਿਆਂ ਫਿਰ ਸਿਮਰਨ ਕਰੇ। ਤੇ ਪਿਆਰ ਵਾਲਿਓ, ਜਿਤਨੇ ਵੀ ਸਿੱਖ ਪੰਥ ਵਿੱਚ ਸ਼ਖਸੀਅਤਾਂ ਹੋਈਆਂ ਨੇ, ਗੁਰਮੁਖ ਰੂਹਾਂ, ਉਹ ਸਭ ਨਾਮ ਨਾਲ, ਸਿਮਰਨ ਨਾਲ, ਅਭਿਆਸ ਨਾਲ ਜੁੜੀਆਂ ਹੋਈਆਂ ਸੀ। ਉਹਨਾਂ ਦਾ ਸ਼ਬਦ ਦਾ ਅਭਿਆਸ ਬੜਾ ਸੀ। ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਨੂਆਂ ਵਾਲੇ, ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਕਲੇਰਾਂ ਵਾਲੇ, ਟਕਸਾਲ ਦੇ ਮਹਾਂਪੁਰਸ਼ ਸਾਰੇ। ਔਰ ਇੱਥੋਂ ਤੱਕ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਂਪੁਰਖ ਹੋਏ ਨੇ ਰਾਮਪੁਰ ਖੇੜੇ ਵਾਲੇ, ਉਹ 32 ਮਾਲਾ, 108 ਮਣਕਿਆਂ ਦੀ ਇੱਕ ਮਾਲਾ ਹੁੰਦੀ ਹੈ ਜਿਹੜੀ, 32 ਮਾਲਾ ਨਿਤਨੇਮ ਤੋਂ ਇਲਾਵਾ ਮੂਲ ਮੰਤਰ ਦੇ ਰੋਜ਼ ਦੇ ਅਭਿਆਸੀ ਸੀ। ਇਸ ਕਰਕੇ ਜਿੰਨੇ ਵੀ ਮਹਾਂਪੁਰਸ਼ਾਂ ਦੇ ਮੈਂ ਨਾਂ ਲਏ ਨੇ, ਇਹ ਸਾਰੇ ਮਹਾਂਪੁਰਸ਼ ਸੰਗਤ ਨੂੰ ਜਦੋਂ ਵੀ ਸੰਗਤ ਨੇ ਜਾਣਾ, ਮਿਲਣਾ, ਨਿਤਨੇਮ ਤੋਂ ਪਹਿਲਾਂ ਮੂਲ ਮੰਤਰ ਦੇ ਜਾਪ ਲਈ ਪ੍ਰੇਰਨਾ ਕਰਦੇ ਸੀ ਵੀ 3 ਵਜੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਭਾਈ ਚਾਹੇ 15 ਮਿੰਟ ਹੀ ਲਾਓ, ਪਰ ਮੂਲ ਮੰਤਰ ਦਾ ਅਭਿਆਸ ਜ਼ਰੂਰ ਕਰੋ। ਫਿਰ ਸੰਗਤ ਨੇ ਪੁੱਛਣਾ, ਬਾਬਾ ਜੀ ਜੇ ਅਸੀਂ 15 ਮਿੰਟ ਵੀ ਅੰਮ੍ਰਿਤ ਵੇਲੇ ਅਭਿਆਸ ਕਰੀਏ ਤਾਂ ਉਹਦੇ ਨਾਲ ਕੀ ਬਖਸ਼ਿਸ਼ਾਂ ਹੁੰਦੀਆਂ ਨੇ? ਤੇ ਫਿਰ ਮਹਾਂਪੁਰਸ਼ਾਂ ਨੇ ਦੱਸਣਾ ਕਿ ਭਾਈ ਮੂਲ ਮੰਤਰ ਦਾ ਜਿਹੜਾ ਜਾਪ ਹੈ, ਜੇ ਕਿਤੇ ਇੱਕ ਮਨ ਇੱਕ ਚਿੱਤ ਹੋ ਕੇ ਕਰ ਲੇ ਨਾ ਬੰਦਾ, ਜਨਮ ਮਰਨ ਤੋਂ ਮੁਕਤ ਹੋ ਜਾਂਦਾ, ਮਾੜੇ ਕਰਮ ਕੱਟੇ ਜਾਂਦੇ ਨੇ। ਜਿਸ ਤਰ੍ਹਾਂ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਸ ਕਰਕੇ ਜਿਵੇਂ ਹੱਥ ਪੈਰ ਸਰੀਰ ਤੇ ਮਿੱਟੀ ਲੱਗ ਜਾਏ, ਕਿਰਿਆ ਆਦਿਕ ਵਾਲੇ ਵਸਤਰ ਹੋਣ, ਉਹ ਸਾਬਣ ਨਾਲ ਧੋ ਕੇ ਸਾਫ਼ ਹੋ ਜਾਂਦੇ ਨੇ। ਇਸ ਤਰ੍ਹਾਂ ਮੂਲ ਮੰਤਰ ਦੇ ਨਾਲ ਅੰਦਰ ਮਾੜੇ ਕਰਮਾਂ ਤੇ ਪਾਪਾਂ ਦੀ ਗੰਦੀ ਮੈਲ ਹੈ ਜਿਹੜੀ, ਉਹ ਸਾਫ਼ ਹੋ ਜਾਂਦੀ ਹੈ, ਭਾਂਡਾ ਸਵੱਛ ਹੋ ਜਾਂਦਾ ਹੈ। ਫਿਰ ਮੂਲ ਮੰਤਰ ਸਾਹਿਬ ਦਾ ਜਿਹੜਾ ਜਾਪ ਹੈ, ਇਹਦੇ ਵਿੱਚ ਇੰਨੀ ਸ਼ਕਤੀ ਹੈ, ਜੇ ਕਿਤੇ ਬੰਦਾ ਇਕਾਗਰ ਹੋ ਕੇ ਅੰਮ੍ਰਿਤ ਵੇਲੇ ਦਾ ਸਿਮਰਨ ਕਰੇ ਤੇ ਸਿੱਧਾ ਪਰਮਾਤਮਾ ਦੇ ਨਾਲ ਸੁਰਤ ਜਾ ਕੇ ਜੁੜ ਜਾਂਦੀ ਹੈ।
ਔਰ ਸੱਚੇ ਮਨ ਨਾਲ ਜਦੋਂ ਬੰਦਾ ਇਸ ਤਰਫ ਤੁਰਦਾ ਹੈ, 11 ਦਿਨਾਂ ਦੇ ਬਾਅਦ ਉਹਨੂੰ ਆਪਣੇ ਕੰਮਾਂ ਦਾ ਰਿਜ਼ਲਟ ਮਿਲਣ ਲੱਗ ਜਾਂਦਾ ਹੈ। 11 ਦਿਨਾਂ ਵਿੱਚ ਉਹਦੇ ਸਾਰੇ ਕੰਮ ਪੋਜ਼ਿਟਿਵ ਹੋਣੇ ਸ਼ੁਰੂ ਹੋ ਜਾਂਦੇ ਨੇ। ਇੰਨੀ ਇਸ ਮੂਲ ਮੰਤਰ ਦੇ ਵਿੱਚ ਤਾਕਤ ਹੈ। ਤੇ ਕਈ ਪ੍ਰੈਕਟੀਕਲ ਸੁਣੇ ਹੋਏ ਨੇ ਸੰਗਤ ਤੋਂ ਹੀ, ਜਿਵੇਂ ਕਿਸੇ ਨੇ ਇੱਕ ਵੇਰਾ ਬਚਨ ਸੁਣਾਇਆ ਕਿ ਭਾਈ ਸਾਹਿਬ ਜੀ, ਮੈਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ 15 ਮਿੰਟ ਮੂਲ ਮੰਤਰ ਦਾ ਅਭਿਆਸ ਕਰਦਾ, ਕਾਫੀ ਸਮੇਂ ਤੋਂ ਕਰਦਾ। ਇੱਕ ਵੇਰਾ ਕਹਿੰਦੇ ਮੇਰੀ ਜ਼ਿੰਦਗੀ ਵਿੱਚ ਕੀ ਹੋਇਆ, ਮੈਨੂੰ ਰਾਤ ਨੂੰ ਸੁੱਤੇ ਪਿਆਂ ਦਬਾਅ ਪਿਆ, ਜਿਵੇਂ ਕਿਸੇ ਨੇ ਮੇਰਾ ਗਲਾ ਫੜ ਲਿਆ ਹੋਵੇ। ਤੇ ਜਦੋਂ ਮੇਰਾ ਗਲਾ ਦਬਾਇਆ ਤੇ ਮੇਰੇ ਅੰਦਰੋਂ ਆਪਣੇ ਆਪ ਮੂਲ ਮੰਤਰ ਦਾ ਜਾਪ ਚੱਲ ਪਿਆ। ਕਿਉਂਕਿ ਜਦੋਂ ਅਸੀਂ ਰੋਜ਼ ਦੇ ਅਭਿਆਸੀ ਹੁੰਨੇ ਆ ਨਾ, ਤਾਂ ਪਿਆਰ ਨਾਲ ਮੂਲ ਮੰਤਰ ਦਾ ਜਦੋਂ ਜਾਪ ਕਰਦੇ ਹਾਂ, ਮੂਲ ਮੰਤਰ ਸਾਡੇ ਹਿਰਦੇ ਵਿੱਚ ਆ ਕੇ ਬੈਠ ਜਾਂਦਾ ਹੈ। ਫਿਰ ਜਦੋਂ ਕੋਈ ਵੀ ਔਖੀ ਘੜੀ ਆਉਂਦੀ ਹੈ, ਚਾਹੇ ਸੁੱਤਿਆਂ ਪਿਆਂ ਆ ਜਾਏ, ਚਾਹੇ ਜਾਗਦਿਆਂ ਆ ਜਾਏ, ਤਾਂ ਸਹਿਜ ਅਵਸਥਾ ਵਿੱਚ ਆਪਣੇ ਆਪ ਮੂਲ ਮੰਤਰ ਦਾ ਜਾਪ ਅੰਦਰੋਂ ਚੱਲ ਪੈਂਦਾ ਹੈ। ਐਡੀ ਕਿਰਪਾ ਹੋ ਜਾਂਦੀ ਹੈ। ਸੋ ਇਸ ਕਰਕੇ ਜਿੰਨੇ ਵੀ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਨੇ, ਉਹ ਇਸੇ ਕਰਕੇ ਸੰਗਤ ਨੂੰ ਪ੍ਰੇਰਣਾ ਦਿਆ ਕਰਦੇ ਸੀ ਕਿ ਭਾਈ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਮੂਲ ਮੰਤਰ ਦਾ ਅਭਿਆਸ ਸਭ ਤੋਂ ਵੱਧ ਜ਼ਰੂਰੀ ਹੈ। ਮੂਲ ਮੰਤਰ ਸਰਬ ਮਨੋਰਥ ਪੂਰਨ ਮੰਤਰ ਹੈ। ਮੂਲ ਮੰਤਰ ਦੇ ਨਾਲ ਜਿਹੜੀ ਵੀ ਤੁਹਾਡੀ ਚੰਗੀ ਇੱਛਾ ਹੈ, ਗੁਰਮਤਿ ਦੇ ਅਨੁਸਾਰ ਪੂਰਨ ਹੁੰਦੀ ਹੈ। ਮੂਲ ਮੰਤਰ ਦੇ ਜਾਪ ਵਿੱਚ ਬੇਅੰਤ ਸ਼ਕਤੀ ਹੈ। ਕੋਈ ਮਾੜੀਆਂ ਰੂਹਾਂ, ਬੁਰੀ ਬਲਾ, ਕਿਸੇ ਦਾ ਤੰਤਰ ਮੰਤਰ ਤੁਹਾਡੇ ਨੇੜੇ ਨਹੀਂ ਆ ਸਕਦਾ। ਇਤਨਾ ਮੂਲ ਮੰਤਰ ਦਾ ਪ੍ਰਤਾਪ ਹੈ। ਇਸ ਕਰਕੇ ਮੂਲ ਮੰਤਰ ਦਾ ਅਭਿਆਸ ਕਰੀਏ, ਮਹਾਂਪੁਰਸ਼ਾਂ ਦੀਆਂ ਦਸੀਆਂ ਜੁਗਤੀਆਂ ਨੂੰ ਅਪਣਾਈਏ। ਗੁਰੂ ਗ੍ਰੰਥ ਸਾਹਿਬ ਜੀ ਨੇ ਜੋ ਸਾਡਾ ਮਾਰਗਦਰਸ਼ਨ ਕੀਤਾ ਹੈ, ਜੋ ਆਪ ਜੀ ਨੇ ਬਚਨ ਸੁਣੇ ਹੈ, ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਬਾਣੀ ਵਿੱਚ ਆਉਂਦਾ ਹੈ, ਮੂਲ ਮੰਤਰ ਦੀ ਗੱਲ ਕੀਤੀ ਗਈ ਹੈ। ਸੋ ਇਸ ਕਰਕੇ ਮੂਲ ਮੰਤਰ ਦਾ ਅਭਿਆਸ ਸਿਮਰਨ 3 ਵਜੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਮੂਲ ਮੰਤਰ ਦਾ ਜਾਪ ਕਰੋ, ਚਾਹੇ 15 ਮਿੰਟ ਲਗਾਓ, 15 ਮਿੰਟ ਜਾਪ ਕਰੋ। 11 ਦਿਨਾਂ ਦੇ ਵਿੱਚ ਸਤਿਗੁਰੂ ਦੀ ਕਿਰਪਾ ਨਾਲ ਤੁਹਾਨੂੰ ਉਹਦੀ ਆਊਟਪੁੱਟ ਮਿਲੇਗੀ। ਕਈ ਕਹਿੰਦੇ ਨੇ ਜੀ ਸਾਤੋਂ ਅੰਮ੍ਰਿਤ ਵੇਲੇ ਉੱਠ ਤਾਂ ਖੜ੍ਹਦੇ ਹਾਂ, ਇਸ਼ਨਾਨ ਨਹੀਂ ਹੁੰਦਾ। ਉਹਨਾਂ ਲਈ ਮਹਾਂਪੁਰਸ਼ ਕਿਹਾ ਕਰਦੇ ਸੀ ਕਿ ਭਾਈ ਕੁਰਲੀ ਕਰਕੇ ਅੱਖਾਂ ਤੇ ਛਿੱਟੇ ਮਾਰ ਕੇ ਆਪਣੇ ਆਸਣ ਤੇ ਵਾਪਸ ਆ ਕੇ ਬੈਠੋ ਤੇ ਪੰਜ ਵੇਰਾਂ ਮੂਲ ਮੰਤਰ ਦਾ ਜਾਪ ਕਰਕੇ ਅਰਦਾਸ ਕਰਕੇ ਆਪਣੀ ਹਾਜ਼ਰੀ ਲਵਾ ਕੇ ਸੌ ਜਾਓ, ਪਰ ਜੁੜੋ। ਇਸ ਕਰਕੇ ਮੂਲ ਮੰਤਰ ਦੇ ਜਾਪ ਵਿੱਚ ਬੜੀ ਤਾਕਤ ਹੈ ਪਿਆਰ ਵਾਲਿਓ। ਅੰਮ੍ਰਿਤ ਵੇਲੇ 3 ਵਜੇ ਉੱਠ ਕੇ ਮੂਲ ਮੰਤਰ ਦਾ ਅਭਿਆਸ ਕਰੋ ਤਾਂ ਕਿ ਗੁਰੂ ਸਾਹਿਬ ਜੀ ਦੀਆਂ ਬੇਅੰਤ ਖੁਸ਼ੀਆਂ ਸਾਡੀ ਝੋਲੀ ਪੈ ਸਕਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।